ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera। ਸੋ ਲਓ ਵੀ ਮਿੱਤਰੋ, ਇਸ ਟਾਈਮ ਆਪਾਂ ਮਾਨਸਾ ਖੜੇ ਆ ਮਿੱਤਰੋ, ਤੇ ਅੱਜ ਬਾਈ ਨਾਲ ਕਰਾਉਣਾ ਗੱਲਬਾਤ। ਤੇ ਪਹਿਲਾਂ ਤਾਂ ਤੁਹਾਨੂੰ ਰੇਹੜੀ ਦਿਖਾ ਦਈਏ ਬਾਈ ਦੀ, ਤੇ ਪੂਰੇ ਘੈਂਟ ਬਰਗਰ ਤੇ ਕੁਲਚੇ ਬਣਦੇ ਆ। ਤੇ ਬਾਕੀ ਬਾਈ ਨਾਲ ਗੱਲ ਕਰਦੇ, ਇੱਕ ਵਾਰੀ ਖਾ ਕੇ ਦੇਖੋ, ਮੈਂ ਕਹਿਣਾ ਨਜ਼ਾਰਾ ਆ ਜਾਂਦਾ। ਤੇ ਨੰਬਰ ਚੱਲੀ ਜਾਂਦਾ ਸਕਰੀਨ ਤੇ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਅੱਛਾ ਬਾਈ, ਕੀ ਕੁਝ ਬਣਾਉਣੇ ਹੋ?
ਬਾਈ ਜੀ, ਆਪਾਂ ਕੁਲਚਾ ਤੇ ਬਰਗਰ ਬਣਾਉਂਦੇ ਹਾਂ।
ਅੱਛਾ, ਕੁਲਚਾ ਤੇ ਬਰਗਰ, ਠੀਕ ਆ। ਤੇ ਬਾਈ ਹਨਾ ਦੱਬ ਕੇ ਸ਼ੇਅਰ ਕਰ ਦਿਓ, ਕਹਿੰਦੇ ਪੰਜਾਬ ਦੇ ਵਿੱਚ ਕੰਮ ਬਹੁਤ ਆ, ਜਿਹੜੇ ਕਹਿੰਦੇ ਕੰਮ ਹੈ ਨਹੀਂ ਪੰਜਾਬ ਦੇ ਵਿੱਚ ਹਨਾ, ਕੰਮ ਬਹੁਤ ਹੈਗਾ। ਤੇ ਅੱਛਾ ਬਾਈ, ਹੋਰ ਕੀ ਕੀ ਬਣਾਉਣੇ ਹੋ?
ਕੁਲਚਾ ਤੇ ਬਰਗਰ ਹੀ ਹੈ ਬਾਈ ਜੀ ਕੋਲ।
ਅੱਛਾ, ਕੁਲਚਾ ਤੇ ਬਰਗਰ, ਠੀਕ ਆ। ਤੇ ਜਿਹੜੇ ਮੁੰਡੇ ਹੁਣ ਬਾਹਰ ਨੂੰ ਭੱਜੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਾਹਰ ਕੀ ਹੈ ਵੱਡੇ ਵੀਰੇ, ਬਾਹਰ ਵੀ ਕੰਮ ਹੀ ਕਰਨਾ ਪੈਂਦਾ ਹੈ, ਇੱਥੇ ਹੀ ਕਰ ਲਓ, ਆਪਦੇ ਮਾਂ ਪਿਓ 'ਚ ਬੈਠੇ ਆ ਨਾ।
ਠੀਕ ਆ।
ਆਪਦੇ ਬੱਚਿਆਂ 'ਚ ਬੈਠੇ ਆ।
ਠੀਕ ਆ।
ਤੇ ਜਦੋਂ ਕੋਈ ਕਿਸੇ ਦੀ ਗੁਲਾਮੀ ਨਹੀਂ ਹੈਗੀ।
ਹਾਂ।
ਸਭ ਤੋਂ ਵੱਡੀ ਗੱਲ ਤਾਂ ਜਦੋਂ ਹੁਣ ਮੈਨੂੰ ਕੋਈ ਕੰਮ ਹੈ, ਮੈਂ ਜਾ ਸਕਦਾ, ਮੈਨੂੰ ਕੋਈ ਉਹ ਰੋਕ ਟੋਕ ਨਹੀਂ ਹੈਗੀ।
ਬਿਲਕੁਲ।
ਬਾਹਰ ਆਪਾਂ ਜਾਵਾਂਗੇ ਜਾਂ ਕਿਸੇ ਕੋਈ ਦਿਹਾੜੀ ਤੇ ਵੀ ਆ ਜਾਂ ਕਿਸੇ ਮੰਨ ਲਓ ਤਨਖਾਹ ਤੇ ਲੱਗੇ ਆ, ਉਹ ਵੀ ਮਜਬੂਰੀ ਬਣ ਜਾਂਦੀ ਆ ਆਪਣੀ।
ਬਿਲਕੁਲ ਬਿਲਕੁਲ।
ਤੇ ਕੋਈ ਗੁਲਾਮੀ ਨਹੀਂ ਕਿਸੇ ਦੀ, ਕਹਿਣ ਦਾ ਮਤਲਬ ਸਭ ਤੋਂ ਵਧੀਆ ਕੰਮ ਆ।
ਬਿਲਕੁਲ।
ਹਾਂ।
ਤੇ ਲਓ ਵੀ ਮਿੱਤਰੋ, ਤੁਹਾਨੂੰ ਦਿਖਾਉਣੇ ਆ, ਦੇਖੋ ਜਵਾਹਰਕੇ ਜਿਹੜਾ ਕੈਂਚੀਆਂ ਬਾਈ ਦੀਆਂ, ਉਹ ਤੋਂ ਜਦੋਂ ਆਪਾਂ ਇਧਰੋਂ ਮਾਨਸਾ ਨੂੰ ਜਾਂਦੇ ਆ ਮਿੱਤਰੋ, ਤੇ ਬਹੁਤ ਘੈਂਟ ਗੱਲਬਾਤ ਆ। ਤੇ ਹਾਂ, ਜਦੋਂ ਆਪਾਂ ਸਿੱਧੂ ਮੂਸੇਵਾਲੇ ਦੇ ਪਿੰਡ ਨੂੰ ਮੁੜਦੇ ਹਾਂ ਜਵਾਹਰਕੇ ਕੈਂਚੀਆਂ ਤੋਂ, ਤੇ ਆਹ ਦੇਖੋ, ਆਹ ਸਿੱਧਾ ਰੋਡ ਜਾਂਦਾ ਮੂਸੇ ਨੂੰ, ਤੇ ਇਸ ਟਾਈਮ ਆਪਾਂ ਇੱਥੇ ਖੜੇ ਆ ਜਵਾਹਰਕੇ ਕੈਂਚੀਆਂ ਦੇ ਹਨਾ। ਤੇ ਜਦੋਂ ਮਰਜ਼ੀ ਮੋਸਟ welcome ਆ, ਤੇ ਬਾਈ ਕੋਲੇ ਆ ਕੇ ਜਾਇਆ ਕਰੋ। ਤੇ ਵੱਡੀ ਗੱਲ ਤਾਂ ਇਹ ਆ ਬਾਈ ਯਾਰ, ਕੁਆਲਿਟੀ ਘੈਂਟ ਹੁੰਦੀ ਆ ਨਾ, ਪੂਰੀ ਘੈਂਟ ਗੱਲਬਾਤ ਹੁੰਦੀ ਆ। ਤੇ ਆਹ ਦੇਖੋ, ਪਾਣੀ ਦਾ ਵੀ ਪ੍ਰਬੰਧ ਆ ਤੇ ਸਾਰਾ ਪ੍ਰਬੰਧ A to Z ਹੈ। ਹਾਂ, ਪਾਣੀ ਆਰਓ ਦਾ। ਤੇ ਬਾਈ ਨਾਲ ਤੁਸੀਂ ਸੰਪਰਕ ਕਰ ਲਿਆ ਕਰੋ, ਕਈ ਵਾਰੀ ਲੰਘਦੇ ਟੱਪਦੇ ਜ਼ਰੂਰ ਖੜ ਕੇ ਜਾਇਆ ਕਰੋ ਇੱਕ ਵਾਰੀ। ਧੰਨਵਾਦ ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ।